ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ? ਆਪਾਂ ਬਹੁਤ ਹੀ ਵਧੀਆ ਦਵਾਈ ਬਣਾਵਾਂਗੇ ਆਪਣੇ ਵਾਸਤੇ, ਕਿਉਂਕਿ ਜੀ ਆਪਣਾ ਤੇਜ਼ਾਬ ਬਣਦਾ, ਅੱਜ ਕੱਲ੍ਹ ਹਰੇਕ ਦੀ ਬਣਦਾ ਹੁੰਦਾ ਹੈਗਾ। ਤੇਜ਼ਾਬ ਬਣਦਾ ਹੋਵੇ ਤੇ ਭੁੱਖ ਘੱਟ ਲੱਗਦੀ ਹੋਵੇ ਤੇ ਆਪਾਂ ਨੂੰ ਨਾ ਗੈਸ ਬਣਦੀ ਹੁੰਦੀ ਹੈਗੀ, ਕਈ ਵਾਰ ਉਹਦੀ ਪ੍ਰੋਬਲਮ ਆ ਜਾਂਦੀ ਹੈਗੀ ਤੇ ਨੀਂਦ ਘੱਟ ਆਉਂਦੀ। ਇਸ ਕਰਕੇ ਆਪਾਂ ਇੱਕ ਵਧੀਆ ਦੇਸੀ ਨੁਸਖਾ ਤਿਆਰ ਕੀਤਾ ਹੈਗਾ ਤੇ ਉਹ ਜੀ ਆਪਾਂ ਲੈਣਾ ਗਾ ਰੋਟੀ ਖਾ ਕੇ ਸ਼ਾਮ ਨੂੰ ਪੈਣ ਵੇਲੇ, ਠੀਕ ਆ। ਤੇ ਆਪਾਂ ਦਵਾਈ ਬਣਾ ਲਈਏ। ਦੇਖੋ ਜੀ, ਇਸ ਤਰ੍ਹਾਂ ਤਵਾ ਧਰ ਲਿਆ ਚੁੱਲ੍ਹੇ ਤੇ। ਆਪਾਂ ਲੈਤੀ ਹੈ ਜੀ ਸੌਂਫ। ਆਪਾਂ ਬਣਾਵਾਂਗੇ ਥੋੜ੍ਹੀ, ਤੁਸੀਂ ਵੱਧ ਘੱਟ ਜੇ ਬਣਾ ਕੇ ਤੁਸੀਂ ਫਾਇਦਾ ਲੱਗਿਆ ਤਾਂ ਤੁਸੀਂ ਜ਼ਿਆਦਾ ਬਣਾ ਲਿਓ, ਕਿਉਂਕਿ ਸਾਡੀ ਤਾਂ ਵਰਤੀ ਹੋਈ ਹੈਗੀ, ਅਸੀਂ ਬਣਾਉਂਦੇ ਰਹਿੰਦੇ ਹੈਗੇ ਘਰ ਵਿੱਚ। ਤੁਸੀਂ ਚਾਹੇ ਥੋੜ੍ਹੀ ਬਣਾ ਕੇ ਪਹਿਲਾਂ ਚਮਚਾ ਚਮਚਾ ਇਸ ਤਰ੍ਹਾਂ ਤਿੰਨੇ ਚੀਜ਼ਾਂ ਦਾ ਚਮਚਾ ਚਮਚਾ ਲੈਣਾ ਗਾ। ਇਹ ਪਾਈ ਆਪਾਂ ਜੀ ਸੌਂਫ। ਬਹੁਤ ਹੀ ਫਾਇਦਾ ਕਰੂਗੀ। ਪ੍ਰਾਈਵੇਟ ਡਾਕਟਰਾਂ ਤੋਂ ਬਚੋ, ਘਰ ਦਾ ਨੁਸਖਾ ਤੁਸੀਂ ਦੇਖਿਓ ਇੱਕ ਵਾਰੀ ਅਜਮਾ ਕੇ। ਵੱਡਿਆਂ ਨੂੰ ਜ਼ਿਆਦਾ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈਗੀ, ਦਾਦੀਆਂ ਨੂੰ ਹੋਇਆ, ਨਾਨੀਆਂ ਨੂੰ ਹੋਇਆ। ਇਹ ਆਪਾਂ ਪਾਤਾ ਜੀ ਜੀਰਾ, ਸੌਂਫ ਪਾਤੀ, ਜੀਰਾ ਪਾਤਾ। ਨਾਲੇ ਹਾਜ਼ਮਦਾਰ ਆ। ਆਪਾਂ ਰੋਟੀ ਖਾ ਕੇ ਹਾਜ਼ਮ ਵਧੀਆ, ਕਟਾਰ ਵਧੀਆ ਆਉਂਦਾ। ਤੇ ਜਿਹੜੀ ਜਮੈਣ ਹੁੰਦੀ ਹੈ, ਇਹ ਜੀ ਨਸ਼ਾ ਹੁੰਦਾ ਇਹਦੇ ਵਿੱਚ, ਇਹਦੇ ਨਾਲ ਆਪਾਂ ਨੂੰ ਨੀਂਦ ਵਧੀਆ ਆਉਂਦੀ ਹੈ। ਇੱਕ ਚਮਚਾ ਆਪਾਂ ਪਾਤਾ ਜਮੈਣ ਦਾ। ਇਹਨੂੰ ਆਪਾਂ ਰੋਸਟ ਕਰਾਂਗੇ ਤਵੇ ਤੇ, ਜ਼ਿਆਦੇ ਅੱਗ ਦਾ ਸੇਕ ਨਹੀਂ ਰੱਖਣਾ ਤਵੇ ਤੇ। ਇਸ ਤਰ੍ਹਾਂ ਰੋਸਟ ਕਰਨਾ ਆਪਾਂ ਇਸ ਤਰ੍ਹਾਂ। ਤੁਸੀਂ ਅਜਮਾ ਕੇ ਦੇਖਿਓ, 2-4 ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ। ਕਿਉਂਕਿ ਆਪਾਂ ਨੂੰ ਭੱਜ ਦੌੜ ਬਹੁਤ ਜ਼ਿਆਦਾ ਰਹਿੰਦੀ ਹੈਗੀ, ਇਸ ਕਰਕੇ ਆਪਣੇ ਹੱਡ ਪੈਰ ਦੁਖਦੇ ਆ, ਨਾਲੇ ਨਾ ਰੋਟੀ ਹਜ਼ਮ ਨਹੀਂ ਆਉਂਦੀ, ਕਿਉਂਕਿ ਆਪਾਂ ਨੂੰ ਸਵੇਰ ਬੱਚਿਆਂ ਨੂੰ ਤਿਆਰ ਕਰਨਾ ਹੁੰਦਾ, ਹਸਬੈਂਡ ਜਾਂਦੇ ਹੈਗੇ, ਉਹਨਾਂ ਨੂੰ ਆਪਾਂ ਰੋਟੀ ਬਣਾਉਣੀ ਹੁੰਦੀ ਆ ਨਾ। ਕਿਉਂਕਿ ਜੀ ਚਾਹੇ ਖੇਤੀ ਵਾਲੇ ਚਾਹੇ ਪ੍ਰਾਈਵੇਟ ਕੰਮ ਵਾਲੇ ਆ, ਤੇ ਸਵੇਰੇ ਸਾਰਿਆਂ ਨੂੰ ਜਲਦੀ ਹੁੰਦੀ, ਇਸ ਕਰਕੇ ਆਪਾਂ ਨੂੰ ਇਹ ਚੀਜ਼ ਲੈਣੀ ਚਾਹੀਦੀ ਹੈਗੀ। ਤੇ ਬਹੁਤ ਹੀ ਵਧੀਆ ਲੱਗਾ, ਤੁਸੀਂ ਦੇਖਿਓ ਇੱਕ ਵਾਰੀ ਲੈ ਕੇ। ਜੇ ਤੁਹਾਡਾ ਵਜਨ ਵੱਧਦਾ ਗਾ ਤਾਂ ਤੁਸੀਂ ਸਵੇਰੇ ਇਹਨੂੰ ਜਮੈਣ ਨੂੰ ਅੱਧਾ ਚਮਚਾ ਅੱਧੇ ਗਲਾਸ 'ਚ ਉਬਾਲ ਕੇ ਲੈ ਲਓ, ਥੋੜ੍ਹਾ ਵਜਨ ਘੱਟ ਜੂਗਾ।
ਇਹ ਵਜਨ ਮੈਂ ਵੱਧ ਤੋਂ ਦੱਸਿਆ ਹੈਗਾ, ਕਈ ਵਾਰ ਕਿਸੇ ਭੈਣ ਦਾ ਘੱਟ ਹੋਇਆ ਤਾਂ ਨਾ ਲਿਓ, ਜੇ ਵੱਧ ਹੋਇਆ ਨਾ, ਤੁਸੀਂ ਘਟਾਉਣਾ ਹੋਇਆ ਤਾਂ ਲਿਓ। ਸਵੇਰੇ ਦੇ ਟਾਈਮ ਨਾਲ ਜਦੋਂ ਆਪਾਂ ਸਾਝਰੇ ਉੱਠਦੇ ਆ ਨਾ, ਉਦੋਂ ਤੁਸੀਂ ਅੱਧਾ ਚਮਚਾ ਪਾਣੀ ਦਾ ਇਹ 'ਚ ਜਵੈਣ ਉਬਾਲ ਲਿਓ ਤੇ ਫਿਰ ਤੁਸੀਂ ਲਿਓ, ਫਿਰ ਤੁਹਾਨੂੰ ਪਤਾ ਲੱਗ ਜੂਗਾ ਵੀ ਆਪਣਾ ਵਜਨ ਕਿੰਨਾ ਘਟ ਗਿਆ। ਇਹ ਮੇਰੇ ਅਜਮਾਏ ਹੋਏ ਨੁਸਖੇ ਹੈਗੇ, ਤੁਸੀਂ ਜ਼ਰੂਰ ਦੇਖਿਓ। ਦੇਖੋ ਜੀ, ਬਰਾਊਨ ਹੋ ਗਿਆ ਥੋੜ੍ਹਾ ਥੋੜ੍ਹਾ, ਆਪਾਂ ਥੋੜ੍ਹਾ ਜਿਹਾ ਹੋਰ ਕਰ ਲਈਏ। ਮੈਂ ਇਹ ਊਂ ਤਾਂ ਮੈਨੂੰ ਤਾਂ ਖੈਰ ਬਹੁਤ ਵਜਨ ਦੀ ਇੰਨੀ ਪ੍ਰੋਬਲਮ, ਮੈਂ ਆਪਦੇ ਹੱਥ 'ਚ ਆ, ਵਜਨ ਘਟਾ ਵੀ ਲੈਂਦੀ ਆ, ਵਧਾ ਵੀ ਲੈਂਦੀ ਆ। ਵਾਸ਼ਨਾ ਵੀ ਬਹੁਤ ਸੋਹਣੀ ਆਉਂਦੀ ਹੈ। ਇਹ ਤਾਂ ਚਾਹੇ ਬੱਚਿਆਂ ਨੂੰ ਦੇ ਦਿਓ ਤਾਂ ਵੀ ਵਧੀਆ, ਦੇਖੀ ਜਿਹੜੇ ਛੋਟੇ ਬੱਚੇ ਹੁੰਦੇ ਖੇਡਦੇ। ਲਓ ਜੀ, ਆਪਾਂ ਇਹ ਰੋਸਟ ਕਰ ਲਈ। ਹਲੇ ਆਪਣਾ ਤਵਾ ਵੀ ਗਰਮ ਆਗਾ, ਥੱਲੇ ਲਾ ਲੈਂਦੇ ਹਾਂ ਇਹਨੂੰ ਆਪਾਂ। ਜੇ ਇਹ ਐ ਨੀ ਇਕੱਲੇ ਲੇਡੀਜ਼ ਵਾਸਤੇ ਵੀ ਨਹੀਂ, ਕਿਤੇ ਕਹਿ ਦਿਓ ਵੀ ਆਪਣੇ ਨਾ ਆਪਣੇ ਵਾਸਤੇ ਆ, ਜੇ ਤੁਹਾਡੇ ਘਰੇ ਦਾਦਾ ਨਾਨਾ ਕੋਈ ਵੀ ਆ, ਤੁਸੀਂ ਵੱਡਿਆਂ ਨੂੰ ਵੀ ਦੇ ਸਕਦੇ ਹੋ। ਇਹ ਦੇਸੀ ਆ, ਕੋਈ ਵੀ ਲੈ ਸਕਦਾ ਹੈਗਾ, ਮਤਲਬ ਕਿ ਆਪਾਂ ਨੂੰ ਫਾਇਦੇ ਹੀ ਫਾਇਦੇ ਆਗੇ। ਮੈਂ ਲੈਤੀ ਹੈ ਕੁੰਡੀ, ਤੁਹਾਨੂੰ ਦੱਸੂ ਮੈਂ ਕਿੰਨੀ ਕੁ ਆਪਾਂ ਲੈਣੀ ਆ ਰੋਜ਼। ਸੌਂਫ ਆਪਣੇ ਘਰੇ ਵੀ ਪੱਕ ਗਈ ਜਿਹੜੀ ਲਾਈ ਸੀਗੀ ਐਤਕੀ, ਪਰ ਨੂੰ ਰੱਬ ਸੁੱਖ ਰੱਖੇ, ਮੈਂ ਖਾਸੀ ਸਾਰੀ ਲਾਉਂਗੀ ਐਤਕੀ ਤਾਂ। ਮੈਂ ਨਾ ਊਈਂ ਸਵੇਰੇ ਮੈਨੂੰ ਆਦਤ ਆ, ਸ਼ਾਮ ਨੂੰ ਵੀ ਰੋਟੀ ਖਾ ਕੇ ਮੈਂ ਲੈਂਦੀ ਆ ਸੌਂਫ, ਤੇ ਸਵੇਰੇ ਵੀ ਉਹ ਮੈਂ ਖਾਂਦੀ ਖਾਂਦੀ ਨੇ ਛਿੱਟਾ ਜਿਹਾ ਦੇਤਾ, ਸੌਂਫ ਹੋ ਗਈ ਆਪਣੇ ਘਰੇ। ਇੱਧਰ ਮੇਰੀ ਕੜਾਹੀ 'ਚ ਸਬਜ਼ੀ ਬਣ ਗਈ। ਸੋ ਹੁਣ ਫੱਕੇ ਮਾਰੀ ਜਾਂਦੇ ਸੌਂਫ ਦੇ। ਲਓ ਜੀ, ਆਪਾਂ ਹੁਣ ਇਹਦੇ ਤੇ ਰਗੜਾ ਚਾੜ ਦਈਏ। ਗਰਮ ਗਰਮ ਛੇਤੀ ਉਹ ਹੋ ਜਾਂਦੀ ਹੈ ਜੀ, ਰਗੜੀ ਜਾਂਦੀ ਹੈ। ਤੁਸੀਂ ਆ ਸੋਚਦੇ ਹੋਵੋਗੇ ਵੀ ਰੋਜ਼ ਖਾਣ ਬਾਰੇ ਬਲੌਗ ਪਾ ਦਿੰਦੀ ਹੈ ਵੀ ਹਨਾ, ਵੀ ਤਲਿਆ ਫਲਿਆ, ਤੇ ਤੁਸੀਂ ਦੇਸੀ ਕੋਈ ਆਪਾਂ ਨੂੰ ਸਿਹਤ ਵਾਸਤੇ ਬਹੁਤ ਵਧੀਆ ਹੈਗਾ, ਜਿਸ ਕਰਕੇ ਮੈਂ ਤਾਂਹੀਓ ਬਲੌਗ ਪਾਇਆ ਹੈਗਾ।
ਖਾਣ 'ਚ ਵੀ ਬਹੁਤ ਵਧੀਆ ਟੇਸਟ ਆਊਗਾ ਇਹਦਾ। ਲਓ ਜੀ, ਦੇਖੋ ਕਿੰਨਾ ਸੋਹਣਾ ਪਾਊਡਰ ਬਣ ਗਿਆ। ਇਹਨੂੰ ਆਪਾਂ ਇੱਕ ਡੱਬੀ ਵਿੱਚ ਕੱਢ ਲਾਂਗੇ ਸ਼ਾਮ ਦੇ ਟਾਈਮ ਨੂੰ। ਇੰਨਾ ਕੁ ਲੈਣਾ ਆਪਾਂ ਰੋਟੀ ਖਾ ਕੇ। ਰੋਜ਼ ਤੁਸੀਂ ਇੰਨਾ ਲੈ ਲਿਆ ਕਰਿਓ। ਦੇਖਿਓ ਤੁਸੀਂ 2-4 ਦਿਨ ਲੈ ਕੇ ਵੀ ਕੀ ਆਪਾਂ ਨੂੰ ਇਹਦਾ ਰਿਜ਼ਲਟ ਆਉਂਦਾ ਗਾ। ਨਾ ਤਾਂ ਆਪਾਂ ਨੂੰ ਭੁੱਖ ਵਧੀਆ ਲੱਗੂਗੀ ਤੇ ਨਾਲੇ ਜੀ ਆਪਣੀ ਗੈਸ ਨਹੀਂ ਬਣਦੀ, ਨਾਲੇ ਆਪਾਂ ਨੂੰ ਤੇਜ਼ਾਬ ਤੋਂ ਰਾਹਤ ਪਾਊਗਾ ਵੀ ਤੇਜ਼ਾਬ ਨਹੀਂ ਬਣਦਾ ਗਾ, ਤੇ ਨੀਂਦ ਵਧੀਆ ਲੰਮੇ ਟਾਈਮ ਤੱਕ ਸੌਂਵੋਗੇ। ਤੇ ਜ਼ਰੂਰ ਤੁਸੀਂ ਅਜਮਾ ਕੇ ਦੇਖਿਓ ਤੇ ਕੋਈ ਇਹਦਾ ਨੁਕਸਾਨ ਨਹੀਂ ਜੀ, ਕਿਉਂਕਿ ਦੇਸੀ ਹੈਗੀ। ਜੇ ਵੀਡੀਓ ਵਧੀਆ ਲੱਗੀ ਤਾਂ like share ਵੱਧ ਤੋਂ ਵੱਧ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ subscribe. ਇੱਧਰ ਮੇਰੇ ਤਾਂ ਗੁਆਂਢੀਆਂ ਦੇ ਉਹ ਚੱਲੀ ਜਾਂਦਾ ਹੈਗਾ, ਸਬਜ਼ੀ ਧਰ ਰੱਖੀ ਹੈ ਵੀ ਕੁੱਕਰ ਦੀਆਂ ਸੀਟੀਆਂ ਵੱਜੀ ਜਾਂਦੀਆਂ ਹੈਗੀਆਂ। ਸਾਡੀ ਕੰਧ ਛੋਟੀ ਛੋਟੀ ਹੈ। ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਨਾਲ ਫੇਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।